ਇੱਕ ਸਾਲ ਦੇ ਡੈਡਲੌਕ ਤੋਂ ਬਾਅਦ ਅੱਜ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਕੇਂਦਰ ਸਰਕਾਰ ਦੇ ਮੰਤਰੀ ਨਾਲ ਹੋਣ ਜਾ ਰਹੀ ਆ। ਪੰਜਾਬ ਦੇ ਗੁਰਮੀਤ ਸਿੰਘ ਖੁੱਡੀਆਂ ਮੰਤਰੀ ਨੇ ਜੋ ਉਹ ਮੀਟਿੰਗ ਦੇ ਵਿੱਚ ਜਾ ਰਹੇ ਨੇ। ਆਖਿਰਕਾਰ ਇਸ ਮੀਟਿੰਗ ਦੇ ਵਿੱਚ ਕੁਝ ਨਿਕਲੇਗਾ ਜਾਂ ਨਹੀਂ ਨਿਕਲੇਗਾ, ਜਾਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦਾ ਵਤੀਰਾ ਕੀ ਹੋਣਾ ਚਾਹੀਦਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ Congress ਪਾਰਟੀ ਦੇ ਸੀਨੀਅਰ ਲੀਡਰ Pargat Singh ਜੀ ਨੇ। Pargat Singh ਜੀ, ਬੜਾ ਅਹਿਮ ਇੱਕ ਮੀਟਿੰਗ ਦਾ ਦਿਨ ਅੱਜ, ਇੱਕ ਸਾਲ ਹੋ ਗਿਆ, ਚਾਰ ਮੀਟਿੰਗਾਂ ਹੋ ਚੁੱਕੀਆਂ, ਪੰਜਵੀਂ ਵਾਰ ਮੀਟਿੰਗ ਹੋਣ ਲਈ ਕੁਝ ਉਮੀਦ ਜਾਪਦੀ ਹੈ ਤੁਹਾਨੂੰ ਕੇਂਦਰ ਸਰਕਾਰ ਕੋਈ ਹੱਲ ਕਰੇਗੀ ਕਿਸਾਨਾਂ ਦਾ? 82 ਦਿਨਾਂ ਤੋਂ ਜਗਦੀਸ਼ ਸਿੰਘ ਡੱਲੇਵਾਲ ਬੈਠੇ ਨੇ ਮਰਨ ਵਰਤ ਦੇ ਉੱਤੇ, ਕੋਈ ਹਾਲੇ ਤੱਕ ਕਿਸੇ ਨੇ ਪਰਵਾਹ ਨਹੀਂ ਜ਼ਿਆਦਾ ਕੀਤੀ।
ਇਹ ਮੇਰਾ ਖਿਆਲ ਹੈ ਕਿ ਇਹ ਬਹੁਤ ਬਦਕਿਸਮਤੀ ਹੈ ਕਿ ਜਿਹੜਾ ਇਹੋ ਜਿਹੇ ਹਾਲਾਤ ਪੈਦਾ ਹੋਏ ਆ ਔਰ ਮੈਨੂੰ ਕੋਈ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਆਸ ਜਿਹੜੀ ਉਹ ਲੱਗਦੀ ਨਹੀਂ ਹੈ। ਸੋ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਵੀ ਇਕੱਠੇ ਹੋ ਕੇ ਔਰ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਵੀ ਇਕੱਠੇ ਹੋ ਕੇ ਜਿਹੜਾ ਹੈਗਾ ਸੈਂਟਰ ਨੂੰ ਉਹ ਪੋਜ਼ਿਟਿਵਲੀ ਜਿਹੜਾ ਇਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ।
ਲੋਕ ਤਾਂ ਸਮਰਥਨ ਕਰ ਰਹੇ ਨੇ Pargat Singh ਜੀ, ਲੇਕਿਨ ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਉਸ ਤਰੀਕੇ ਨਾਲ ਸਪੋਰਟ ਕਰ ਰਹੀ ਹੈ ਜਿਸ ਤਰੀਕੇ ਦੀ ਸਪੋਰਟ ਇੱਕ ਖੇਤੀਬਾੜੀ ਪ੍ਰਧਾਨ ਸੂਬੇ ਨੇ ਕਰਨੀ ਹੁੰਦੀ ਹੈ? ਕਿਉਂਕਿ 70% ਤਾਂ ਲੋਕ ਖੇਤੀਬਾੜੀ ਤੇ ਨਿਰਭਰ ਕਰਦੇ ਨੇ।
ਦੇਖੋ, ਬੇਸਿਕਲੀ ਦੇਖੋ, aam aadmi party ਤੇ ਬੀਜੇਪੀ ਦੀ ਬੀ ਟੀਮ ਹੈਗੀ ਆ। ਸੋ ਇਹਨਾਂ ਕੋਲੋਂ ਬਹੁਤ ਜ਼ਿਆਦਾ ਆਸ ਰੱਖਣੀ ਮੇਰੇ ਹਿਸਾਬ ਨਾਲ ਕੋਈ ਬਹੁਤੀ ਸਿਆਣੀ ਤੇ ਚੰਗੀ ਗੱਲ ਨਹੀਂ ਹੈ।
ਕਿਉਂ aam aadmi party ਤਾਂ ਆਪ ਹੀ ਕਹਿੰਦੀ ਹੈ ਕਿ ਕਿਸਾਨ ਹਿਤੈਸ਼ੀ ਹੈ। ਮੁੱਖ ਮੰਤਰੀ ਕਹਿੰਦੇ ਤਾਂ ਜ਼ਰੂਰ ਹੈ ਕਿ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ, ਗੱਲਾਂ ਮੰਨਣੀਆਂ ਚਾਹੀਦੀਆਂ, ਪਰ ਗਏ ਨਹੀਂ ਕੁਝ।
ਕਰਦੇ ਕੁਛ ਨਹੀਂ ਹੈ, ਕੰਮ ਕੋਈ ਨਹੀਂ ਕਰਦੇ।
ਕਾਰਨ?
ਅਸਲੀ ਗੱਲ ਹੈ, ਦੇਖੋ, ਕਮੇਡੀਅਨ ਸੀਗਾ, ਉੱਥੋਂ ਤੱਕ ਠੀਕ ਸੀ, ਸਟਾਇਰ ਪੇਸ਼ ਕਰਨ ਤੱਕ।
ਹੂੰ ਹੂੰ
ਉਦੋਂ ਖੈਰ ਇਹ ਚੰਗਾ ਕਲਾਕਾਰ ਸੀਗਾ, ਬਟ ਅਨਫੋਰਚੂਨੇਟਲੀ ਇਹ ਕੋਈ ਬਹੁਤ ਜ਼ਿਆਦਾ ਸਕਸੈਸਫੁਲ ਉਸ ਤਰ੍ਹਾਂ ਦਾ ਹੈੱਡ ਜਾਂ ਲੀਡਰ ਨਹੀਂ ਬਣ ਸਕਿਆ ਜਿਹੋ ਜਿਹਾ ਚਾਹੀਦਾ ਸੀ, ਜਿਹੋ ਜਿਹੀ ਇਹਦੇ ਤੋਂ ਆਸ ਸੀ ਲੋਕਾਂ ਨੇ ਜਿਹੜੀ ਬੱਚੇ।
ਹੂੰ ਹੂੰ ਅੱਛਾ, ਮੁੱਖ ਮੰਤਰੀ ਦੇ ਅਹੁਦੇ ਦੀ ਗੱਲਬਾਤ ਤਾਂ ਤੁਸੀਂ ਕਰ ਹੀ ਲਈ ਹੈ ਹੁਣ ਕਿ ਉਹ ਸਟਾਇਰ ਕਰਦੇ ਸੀਗੇ, ਲੇਕਿਨ ਹੁਣ ਉਹਨਾਂ ਦੀ ਕੁਰਸੀ ਨੂੰ ਲੈ ਕੇ ਬੜੇ ਸਾਰੇ ਸਵਾਲ ਉੱਠਣ ਲੱਗ ਗਏ ਨੇ ਪਿਛਲੇ ਦਿਨਾਂ ਦੇ ਵਿੱਚ।
ਦੇਖੋ, ਇਹ ਤਾਂ
ਹੁਣ ਜਿਹੜਾ ਅੱਜ ਰੀਸੈਂਟਲੀ ਮੀਡੀਆ ਦੇ ਵਿੱਚ ਜੋ ਚੱਲ ਰਹੀਆਂ ਚੀਜ਼ਾਂ ਵਿੱਚ ਸਾਫ਼ ਕਿਹਾ ਗਿਆ ਕਿ ਮੁੱਖ ਮੰਤਰੀ ਨੇ ਕੱਲ ਕੈਬਨਿਟ ਮੀਟਿੰਗ ਤੋਂ ਬਾਅਦ ਗੈਰ ਰਸਮੀ ਤੌਰ ਤੇ ਜਦੋਂ ਮੀਟਿੰਗ ਹੁੰਦੀ ਹੈ ਮੰਤਰੀਆਂ ਨਾਲ, ਕਹਿਤਾ ਵੀ ਮੈਂ ਛੱਡ ਦੇਣਾ, ਜੇ ਕੋਈ ਬਣਨਾ ਚਾਹਵੇ ਤਾਂ ਆ ਕੇ ਮੁੱਖ ਮੰਤਰੀ ਬਣ ਸਕਦਾ।
ਉਹ ਤਾਂ ਉਹਨਾਂ ਦੀ ਪਾਰਟੀ ਆ, ਉਹਨਾਂ ਦੀ ਸਰਕਾਰ ਹੈ, ਉਹਨਾਂ ਕੋਲ ਨੰਬਰ ਆਫ ਐਮਐਲਏਜ਼ ਆ। ਸੋ ਇਸ ਕਰਕੇ ਮੈਨੂੰ ਲੱਗਦਾ ਇਹ ਤਾਂ ਉਹ ਦੇਖਣ, ਮੈਂ ਇਹਦੇ ਤੇ ਕੋਈ ਕਮੈਂਟ ਕਰਨਾ ਨਹੀਂ ਚਾਹੁੰਦਾ।
ਲੇਕਿਨ ਕੇਜਰੀਵਾਲ ਤੇ ਜੋ ਸਵਾਲ ਉੱਠ ਰਹੇ ਨੇ ਪਿਛਲੇ ਦਿਨ ਕਿ ਪੰਜਾਬ ਚ ਆ ਕੇ ਬਹਿ ਜਾਣਗੇ, ਪੰਜਾਬ ਤੋਂ ਖਰਚਾ ਚੱਲਣਾ ਹੁਣ ਪੂਰਾ aam aadmi party ਦਾ, ਦਿੱਲੀ ਦਾ ਵੀ, ਬਾਕੀ ਸਟੇਟਾਂ ਦਾ ਵੀ, ਕਿਉਂਕਿ ਸਟੇਟ ਇੱਕੋ ਇੱਕ,
ਉਹ ਤਾਂ ਪਹਿਲਾਂ ਵੀ ਚੱਲ ਰਿਹਾ, ਉਹ ਤਾਂ ਪਹਿਲਾਂ ਵੀ ਚੱਲ ਰਿਹਾ ਹੈਗਾ।
ਹੁਣ ਬਾਹਰ ਜ਼ਿਆਦਾ ਭਾਰਾ ਨਾ ਹੋ ਜਾਊਗਾ।
ਨਹੀਂ, ਹੁਣ ਪਹਿਲਾਂ ਵੀ ਦਿੱਲੀ ਦਾ ਇੱਥੋਂ ਹੀ ਚੱਲਦਾ ਸੀਗਾ, ਪਹਿਲਾਂ ਉੱਥੇ ਤਾਂ ਕਦੀ ਵੀ ਨਹੀਂ ਚੱਲਦਾ ਸੀ।
ਹੂੰ
ਜੇ ਜਹਾਜ਼ ਆ ਤਾਂ ਦਿੱਲੀ ਦਾ, ਪੈਸੇ ਆ ਤਾਂ ਦਿੱਲੀ ਦੇ, ਐਕਸਾਈਜ਼ ਪਾਲਿਸੀ ਤਾਂ ਪੰਜਾਬ ਦੇ ਉੱਤੇ, ਮਾਈਨਿੰਗ ਤਾਂ ਪੰਜਾਬ ਦੇ ਵਿੱਚ, ਮਤਲਬ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਹੈਗੀਆਂ।
ਹੂੰ ਹੂੰ
ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਕੋਈ ਵੀ ਇਦਾਂ ਦੀ ਗੱਲ ਕਰਨਗੇ ਜਿਹਦੇ ਵਿੱਚ ਕਿ
Pargat Singh, ਤੁਹਾਨੂੰ ਲੱਗਦਾ ਕਿ ਦਿੱਲੀ ਦੇ ਵਿੱਚ ਹਾਰ, ਡਿਫੀਟ ਜੋ ਹੋਈ ਹੈ, ਉਹਦੇ ਤੋਂ ਕੁਝ ਸਿੱਖਣਗੇ ਪੰਜਾਬ 'ਚ ਕੋਈ? ਪੰਜਾਬ 'ਚ ਹਲੇ ਵੀ ਨਸ਼ਾ ਬਹੁਤ ਵੱਡੇ ਪੱਧਰ ਤੇ ਫੜਿਆ ਜਾ ਰਿਹਾ ਹੈ।
ਇਹ ਤਾਂ ਦੇਖੋ, ਮਾਡਲ ਤਾਂ ਇਹਨਾਂ ਦਾ ਪਹਿਲਾਂ ਹੀ ਫਰਾਡ ਮਾਡਲ ਸੀ। ਇਹ ਤਾਂ ਬੇਸਿਕਲੀ ਹੁਣ ਇਹ ਕਰਨ ਲੱਗ ਪਏ ਕਿ ਭਗਵੰਤ ਮਾਨ ਤਾਂ ਹਜੇ ਵੀ ਕਹਿੰਦਾ ਅਸੀਂ ਉਹ ਮਾਡਲ ਹੀ ਚਲਾਵਾਂਗੇ।
ਜੀ।
ਕੁਛ ਇਹਨਾਂ ਦੇ ਲੋਕ ਕਹਿਣ ਲੱਗ ਪਏ ਵੀ ਹੁਣ ਅਸੀਂ ਪੰਜਾਬ 'ਚ ਨਵਾਂ ਮਾਡਲ ਲਿਆਵਾਂਗੇ। ਪਤਾ ਨਹੀਂ ਮੈਨੂੰ ਹੁਣ ਮਾਡਲ ਕਿਹੜਾ ਲਿਆਉਣਗੇ,
ਕੁਲਦੀਪ ਧਾਲੀਵਾਲ ਕਹਿੰਦੇ ਨੇ ਕਿ ਹੁਣ ਪੰਜਾਬ ਮਾਡਲ ਚੱਲੂਗਾ, ਦਿੱਲੀ
ਪਤਾ ਨਹੀਂ ਹੁਣ ਰੱਬ ਜਾਣੇ ਕਿਹੜਾ ਮਾਡਲ ਜਿਹੜਾ ਪੰਜਾਬ ਦੇ ਵਿੱਚ ਲੈ ਕੇ ਆਉਣ।
ਨਸ਼ੇ ਦੇ ਖਿਲਾਫ ਤੁਸੀਂ ਲਗਾਤਾਰ ਕਹਿੰਦੇ ਰਹਿੰਦੇ ਹੋ ਕਿ ਯੂਥ ਨੂੰ ਖੇਡਾਂ ਪਾਸੇ ਲੱਗਣਾ ਚਾਹੀਦਾ। ਨਸ਼ਾ ਅੱਜ ਵੀ ਨਸ਼ੇ ਦੀ 30 ਕਿਲੋ ਖੇਪ ਆ ਜਿਹੜੀ ਕਦੇ ਫੜੀ ਨਹੀਂ ਗਈ ਸੀ ਇੰਨੇ ਵੱਡੇ ਪੱਧਰ ਦੇ ਉੱਤੇ। ਚਲੋ ਫੜਨਾ ਇੱਕ ਚੰਗੀ ਗੱਲ ਹੈ, ਲੇਕਿਨ ਆਈ ਕਿੱਥੋਂ ਸਭ ਤੋਂ ਵੱਡਾ?
ਦੇਖੋ, ਇਹ ਬੇਸਿਕਲੀ ਸੋਸ਼ਲ ਕਮ ਐਡਮਿਨਿਸਟ੍ਰੇਟਿਵ ਪ੍ਰੋਬਲਮ ਹੈਗੀ ਆ। ਜਿੰਨਾ ਚਿਰ ਅਸੀਂ ਇਹਨੂੰ ਆਇਡੈਂਟੀਫਾਈ ਕਰਕੇ ਉਹਦੇ ਤੇ ਕੰਮ ਨਹੀਂ ਕਰਦੇ, ਓਨਾ ਚਿਰ ਬੇਸਿਕਲੀ ਇਹਨਾਂ ਚੀਜ਼ਾਂ ਨੂੰ ਠੀਕ ਨਹੀਂ ਬਹੁਤਾ ਜਿਹੜਾ ਕੀਤਾ ਜਾ ਸਕਦਾ।
ਹੂੰ ਹੂੰ ਹੁਣ ਤੁਹਾਨੂੰ ਲੱਗਦਾ ਕਿ ਇਹਦੇ ਤੇ ਕੰਮ ਕਰਨ ਦੀ ਲੋੜ ਹੈਗੀ ਆ ਪੰਜਾਬ ਸਰਕਾਰ, ਕਿਉਂਕਿ ਕੰਮ ਹੂੰ
ਇਹ ਕੰਮ ਕਰਨ ਦੀ ਹਮੇਸ਼ਾ ਹੀ ਲੋੜ ਹੈਗੀ ਆ, ਹਮੇਸ਼ਾ ਹੀ ਲੋੜ ਹੈ। ਦੁਨੀਆ ਦੇ ਉੱਤੇ ਪ੍ਰੋਬਲਮ ਹੈ, ਲੇਕਿਨ ਇਹ ਹੈ ਕਿ ਸਾਡੇ ਪੰਜਾਬ ਦੇ ਵਿੱਚ ਸਾਨੂੰ ਕਈ ਪਾਸਿਓਂ ਮਾਰ ਪੈ ਰਹੀ ਹੈ।
ਹੂੰ
ਸੋ ਇਸ ਕਰਕੇ ਉਹਦੇ ਤੇ ਸੁਹਿਰਦ ਹੋ ਕੇ ਉਹਦੇ ਜਿਹੜੇ ਰੂਟ ਕਾਜ਼ ਹੈਗੇ ਆ, ਉਹਨੂੰ ਆਇਡੈਂਟੀਫਾਈ ਕਰਕੇ ਉਹਦੇ ਤੇ ਸੋਸ਼ਲੀ ਐਂਡ ਐਡਮਿਨਿਸਟ੍ਰੇਟਿਵਲੀ ਦੋਨੇ ਪਾਸਿਆਂ ਤੋਂ ਕੰਮ ਕਰਨ ਦੀ ਜ਼ਰੂਰਤ ਹੈ।
ਹੂੰ PargatSingh, ਇੱਕ ਚੀਜ਼ ਹੋਰ ਹੈ ਬੜੀ ਇੰਪੋਰਟੈਂਟ ਹੈ, ਆਪੋਜੀਸ਼ਨ ਦਾ ਬਹੁਤ ਤਗੜਾ ਰੋਲ ਹੁੰਦਾ ਸਰਕਾਰ ਨੂੰ ਡਾਇਰੈਕਸ਼ਨ ਦੇ ਵਿੱਚ ਲਿਆਉਣਾ, ਸਰਕਾਰ ਨੂੰ ਲੀਹ ਤੇ ਚੜਾਉਣਾ। ਆਪੋਜੀਸ਼ਨ ਮੈਦਾਨ ਦੇ ਵਿੱਚ, ਗਰਾਊਂਡ ਦੇ ਵਿੱਚ ਦਿਖਣੋਂ ਕਿਉਂ ਬੰਦ ਹੋ ਗਈ? ਜ਼ਮੀਨ ਤੇ ਦਿਖਣਾ ਚਾਹੀਦਾ, ਬੜੇ ਵੱਡੇ ਵੱਡੇ ਪ੍ਰਦਰਸ਼ਨ ਹੋਣੇ ਚਾਹੀਦੇ ਆ ਪੰਜਾਬ ਸਰਕਾਰ ਦੇ।
ਇਹ ਆਉਣ ਵਾਲੇ ਸਮੇਂ 'ਚ ਹੋਣਗੇ ਜ਼ਰੂਰ,
ਲੋਕਾਂ ਦੇ ਵਿੱਚ ਇਸ ਤਰੀਕੇ ਦਾ ਹੈਗੀ ਤਾਂ Congress ਪਾਰਟੀ ਤੱਕ ਤੁਸੀਂ ਰੱਖਦੇ ਹੋ ਗੱਲ ਇਸ ਚੀਜ਼?
ਹੋਣਗੇ ਜ਼ਰੂਰ, ਜ਼ਰੂਰ ਹੋਣਗੇ। ਹਾਂ, ਡੈਫੀਨੇਟਲੀ, ਬਿਲਕੁਲ ਰੱਖਾਂਗੇ ਵੀ ਔਰ ਰੱਖਦੇ ਵੀ ਹਾਂ, ਤਾਂ ਕਿ ਉਸ ਲੈਵਲ ਤੇ ਐਜੀਟੇਸ਼ਨ ਕਰਕੇ ਲੋਕਾਂ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਜਿਹੜਾ ਪਲੇਟਫਾਰਮ ਤੇ ਲਿਆਂਦਾ ਜਾ ਸਕੇ।
ਧੰਨਵਾਦ। ਤਾਂ ਇਹ ਨੇ PargatSingh ਜਿਹੜੇ ਕਿ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਤੇ ਨਿਸ਼ਾਨੇ ਤੇ ਲੈ ਰਹੇ ਨੇ। ਹਾਲਾਂਕਿ ਪੰਜਾਬ ਦੇ ਜਿਹੜੇ ਸਿਆਸੀ ਹਾਲਾਤ ਨੇ ਉਹ ਲਗਾਤਾਰ ਬਦਲਦੇ ਹੋਏ ਦਿਖਾਈ ਦੇ ਰਹੇ ਨੇ। ਲਗਾਤਾਰ ਸੀਐਮ ਨੂੰ ਬਦਲਣ ਦੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ। ਰਾਜਨੀਤਿਕ ਗਲਿਆਰਿਆਂ ਦੇ ਵਿੱਚ, ਇਸ ਸੱਤਾ ਦੇ ਗਲਿਆਰਿਆਂ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਚਰਚਾ ਛਿੜੀ ਹੋਈ ਹੈ ਕਿ ਮੁੱਖ ਮੰਤਰੀ ਬਦਲ ਦਿੱਤੇ ਜਾਣਗੇ। ਆਪੋਜੀਸ਼ਨ ਵੀ ਲਗਾਤਾਰ ਇਸ ਚੀਜ਼ ਤੇ ਸਵਾਲ ਚੱਕ ਰਹੇ ਨੇ ਸਰਕਾਰ ਦੀ ਕਾਰਜਸ਼ੈਲੀ ਦੇ ਉੱਤੇ। ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਨੈਰੀਓ ਕਿੱਧਰ ਨੂੰ ਜਾਂਦਾ, ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਹੈਗਾ ਕਿ ਸਿਆਸਤ ਪੰਜਾਬ ਦੀ ਸੱਤਾ ਨੂੰ ਲੈ ਕੇ ਪੂਰੀ ਸਰਗਰਮ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਰ, PTC news, Chandigarh.